ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਪਿਛੋਕੜ ਪਿੰਡਾਂ ਦੇ ਪ੍ਰੋਗਰਾਮ ਤਹਿਤ ਪਹੁੰਚੇ ਹਾਂ ਪਿੰਡ ਬਕੈਣ ਵਾਲਾ ਵਿਖੇ ਤੇ ਇੱਥੇ ਤੁਹਾਨੂੰ ਕਰਾਵਾਂਗੇ ਪਿੰਡ ਦੀ ਸੈਰ ਤੇ ਦੱਸਾਂਗੇ ਪਿੰਡ ਦਾ ਪਿਛੋਕੜ। ਤੇ ਆਓ ਜਾਣਦੇ ਹਾਂ ਪਿੰਡ ਦੇ ਬਾਰੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਕੀ ਨਾਮ ਆ ਤੁਹਾਡਾ?
ਨਵਪ੍ਰੀਤ ਸਿੰਘ ਔਲਖ ਜੀ।
ਠੀਕ ਹੈ ਵੀਰ ਜੀ, ਇਹ ਕਿਹੜੇ ਜ਼ਿਲ੍ਹੇ ਤੇ ਕਿਹੜੀ ਤਹਿਸੀਲ ਦੇ ਵਿੱਚ ਪੈਂਦਾ ਪਿੰਡ ਆਪਣਾ?
ਇਹ ਪਿੰਡ ਬਕੈਣ ਵਾਲਾ ਜੀ ਤਹਿਸੀਲ ਫਾਜ਼ਿਲਕਾ ਤੇ ਜ਼ਿਲ੍ਹਾ ਵੀ ਫਾਜ਼ਿਲਕਾ 'ਚ ਪੈਂਦਾ ਜੀ।
ਠੀਕ ਹੈ ਜੀ। ਵੀਰ ਜੀ, ਪਿੰਡ ਦਾ ਕਿੰਨਾ ਕੁ ਰਕਬਾ ਹੈ ਜੀ ਇਸ ਦਾ?
ਪਿੰਡ ਦਾ ਲਗਭਗ ਬੱਤੀ ਤੇਤੀ ਸੌ ਏਕੜ ਰਕਬਾ ਹੈ ਜੀ।
ਠੀਕ ਹੈ ਜੀ, ਤੇ ਆਬਾਦੀ ਕਿੰਨੀ ਕੁ ਹੋਊਗੀ ਪਿੰਡ ਦੀ?
ਪਿੰਡ ਦੀ ਤਿੰਨ ਹਜ਼ਾਰ ਵੋਟ ਹੈ ਜੀ ਤੇ ਪੰਜ ਹਜ਼ਾਰ ਦੇ ਕਰੀਬ ਲਗਭਗ ਆਬਾਦੀ ਹੈ ਜੀ।
ਠੀਕ ਹੈ ਵੀਰ ਜੀ। ਵੀਰ ਜੀ, ਇਹ ਕਿੰਨਾ ਕੁ ਪੁਰਾਣਾ ਪਿੰਡ ਆ?
ਇਹ ਪਿੰਡ ਵੰਡ ਤੋਂ ਪਹਿਲਾਂ ਦਾ ਹੀ ਹੈ ਜੀ।
ਠੀਕ ਹੈ।
ਇਹ ਪੁਰਾਣੇ ਇੱਥੇ ਮੁਸਲਮਾਨਾਂ ਦਾ ਹੀ ਪਿੰਡ ਸੀ ਇਹ ਸਾਰਾ ਜੀ।
ਅੱਛਾ ਜੀ।
ਤੇ ਸਾਰੇ ਜਿਹੜੇ ਇੱਥੇ ਲੋਕ ਨੇ ਹੁਣ ਵ- ਵੰਡ ਤੋਂ ਬਾਅਦ ਹੀ ਆ ਕੇ ਇੱਥੇ ਬੈਠੇ ਨੇ ਜੀ।
ਬਾਅਦ 'ਚ ਹੀ ਆਬਾਦ ਹੋਏ ਆ ਕੇ। ਤੇ ਮੁਸਲਮਾਨ ਜਿਹੜੀ ਬਰਾਦਰੀ ਸੀ ਉਹ ਉੱਨੀ ਸੌ ਸੰਤਾਲੀ ਦੀ ਵੰਡ ਵੇਲੇ ਇੱਥੋਂ ਚਲੀ ਗਈ।
ਹਾਂਜੀ, ਬਾਅਦ 'ਚ। ਹਾਂਜੀ ਹਾਂਜੀ, ਉਹ ਭੰਡਾਰੇ ਮੁਸਲਮਾਨ ਸੀ ਜੀ। ਸਾਡੇ ਨੇੜੇ ਇੱਥੇ ਦੀਵਾਨ ਖੇੜਾ ਪਿੰਡ ਆ, ਇਹਨਾਂ ਪਿੰਡਾਂ 'ਚ ਉਹ ਹੀ ਬੈਠੇ ਸੀ ਜੀ ਤੇ ਉਹ ਇੱਥੋਂ ਚਲੇ ਗਏ ਜੀ।
ਠੀਕ ਹੈ। ਉਹਨਾਂ ਦੇ ਰਿਸ਼ਤੇਦਾਰਾਂ ਦਾ ਹੀ ਪਿੰਡ ਸੀ।
ਹਾਂਜੀ ਹਾਂਜੀ ਹਾਂਜੀ।
ਚਲੋ ਠੀਕ ਹੈ ਵੀਰ ਜੀ, ਤੇ ਆਓ ਕਰਦੇ ਹਾਂ ਪਿੰਡ ਦੀ ਸੈਰ ਤੇ ਦੇਖਦੇ ਹਾਂ। ਪਿੰਡ ਬਕੈਣ ਵਾਲਾ ਜ਼ਿਲ੍ਹਾ, ਤਹਿਸੀਲ ਅਤੇ ਹਲਕਾ ਫਾਜ਼ਿਲਕਾ ਦਾ ਪਿੰਡ ਹੈ। ਇਸ ਦੇ ਆਸੇ-ਪਾਸੇ ਪਿੰਡ ਕੋਇਲਖੇੜਾ, ਰੂਪਨਗਰ, ਹਰੀਪੁਰਾ, ਦਾਨੇਵਾਲਾ ਅਤੇ ਕੋਠਾ ਪਿੰਡ ਲੱਗਦੇ ਹਨ। ਇਹ ਪਿੰਡ ਅਬੋਹਰ ਤੋਂ ਜਦੋਂ ਵਾਇਆ ਹਿੰਦੂਮਲ ਕੋਟ ਹੋ ਕੇ ਗੰਗਾਨਗਰ ਜਾਈਦਾ ਤਾਂ ਰਸਤੇ ਦੇ ਵਿੱਚ ਇਹ ਪਿੰਡ ਆਉਂਦਾ ਹੈ। ਇਸ ਦੀ ਅਬੋਹਰ ਤੋਂ ਦੂਰੀ ਅਠਾਈ ਕਿਲੋਮੀਟਰ, ਗੰਗਾਨਗਰ ਅਤੇ ਫਾਜ਼ਿਲਕਾ ਤੋਂ ਅਠੱਤੀ ਅਠੱਤੀ ਕਿਲੋਮੀਟਰ ਦੀ ਦੂਰੀ ਹੈ। ਇਹ ਪਿੰਡ ਪੰਜਾਬ ਦਾ ਆਖਰੀ ਪਿੰਡ ਹੈ। ਇਸ ਤੋਂ ਅੱਗੇ ਇੱਕ ਪਾਸੇ ਰਾਜਸਥਾਨ ਸ਼ੁਰੂ ਹੋ ਜਾਂਦਾ ਹੈ ਅਤੇ ਇੱਕ ਪਾਸੇ ਲਹਿੰਦੇ ਪੰਜਾਬ ਦੀ ਹੱਦ ਹੈ। ਇੱਥੋਂ ਰਾਜਸਥਾਨ ਪੰਜ ਕੁ ਕਿਲੋਮੀਟਰ ਦੀ ਦੂਰੀ ਤੋਂ ਸ਼ੁਰੂ ਹੋ ਜਾਂਦਾ ਹੈ ਅਤੇ ਬਾਰਡਰ ਦੀ ਤਾਰਬੰਦੀ ਦੋ ਢਾਈ ਕਿਲੋਮੀਟਰ ਦੀ ਦੂਰੀ 'ਤੇ ਹੈ। ਗੰਗ ਕਨਾਲ ਨਹਿਰ ਇਸ ਦੇ ਬਿਲਕੁਲ ਨੇੜੇ ਤੋਂ ਨਿਕਲਦੀ ਹੈ। ਖੱਖਾ ਹੈੱਡ, ਜਿੱਥੋਂ ਗੰਗ ਕਨਾਲ ਦੀ ਐਂਟਰੀ ਰਾਜਸਥਾਨ ਵਿੱਚ ਹੁੰਦੀ ਹੈ, ਉਹ ਵੀ ਬਿਲਕੁਲ ਇਸ ਦੇ ਨੇੜੇ ਹੈ। ਇਹ ਪਿੰਡ ਪੁਰਾਣਾ ਮੁਸਲਮਾਨਾਂ ਦਾ ਪਿੰਡ ਸੀ। ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਇੱਥੇ ਜ਼ਿਆਦਾ ਆਬਾਦੀ ਮੁਸਲਮਾਨਾਂ ਦੀ ਸੀ ਤੇ ਕੁਝ ਸੇਠਾਂ ਦੀਆਂ ਦੁਕਾਨਾਂ ਵੀ ਸਨ। ਇਸ ਦੇ ਨੇੜੇ ਪਿੰਡ ਦੀਵਾਨ ਖੇੜਾ ਪਿੰਡ ਵੀ ਮੁਸਲਮਾਨ ਭੰਡਾਰਿਆਂ ਦਾ ਪਿੰਡ ਸੀ। ਇਹ ਪਿੰਡ ਭੰਡਾਰਿਆਂ ਦੇ ਨਾਨਕਿਆਂ ਦਾ ਪਿੰਡ ਸੀ।
ਬਕੈਣ ਵਾਲਾ ਵੇਖਣ ਨੂੰ ਚਾਹੇ ਇੱਕ ਪਿੰਡ ਲੱਗਦਾ ਹੈ, ਪਰ ਸ਼ੁਰੂ ਤੋਂ ਹੀ ਇਸ ਨੂੰ ਛੋਟੀ ਬਕੈਣ ਤੇ ਵੱਡੀ ਬਕੈਣ ਦੋ ਹਿੱਸਿਆਂ ਦੇ ਵਿੱਚ ਵੰਡਿਆ ਜਾਂਦਾ ਹੈ। ਜਿੱਥੇ ਇਸ ਸਮੇਂ ਆਪਾਂ ਮੌਜੂਦ ਹਾਂ, ਇਸ ਦੇ ਸੱਜੇ ਪਾਸੇ ਛੋਟੀ ਬਕੈਣ ਤੇ ਖੱਬੇ ਪਾਸੇ ਵੱਡੀ ਬਕੈਣ ਹੈ ਅਤੇ ਅੱਗੇ ਇਸ ਦੇ ਛੱਪੜ ਹੈ ਜੋ ਇਸ ਨੂੰ ਦੋ ਹਿੱਸਿਆਂ ਦੇ ਵਿੱਚ ਵੰਡਦਾ ਹੈ। ਇਸ ਪਿੰਡ ਦਾ ਨਾਮ ਬਕੈਣ ਵਾਲਾ ਪੈਣ ਦੇ ਪਿਛਲੇ ਕਾਰਨਾਂ ਦੇ ਕੋਈ ਪੱਕੇ ਸਰੋਤ ਤਾਂ ਨਹੀਂ ਮਿਲਦੇ, ਪਰ ਕਿਆਸ ਅਰਾਈਆਂ ਇਹੀ ਹਨ ਕਿ ਜਿਸ ਤਰ੍ਹਾਂ ਹੁਣ ਵੀ ਇਸ ਏਰੀਏ ਵਿੱਚ ਬਹੁਤ ਜ਼ਿਆਦਾ ਰੁੱਖ ਹਨ ਅਤੇ ਹੋ ਸਕਦਾ ਹੈ ਕਿ ਪਿੰਡ ਦੇ ਸ਼ੁਰੂਆਤੀ ਸਮੇਂ ਵਿੱਚ ਬਕੈਣ ਦੇ ਰੁੱਖ ਜ਼ਿਆਦਾ ਹੋਣ, ਜਿਸ ਕਰਕੇ ਇਸ ਪਿੰਡ ਦਾ ਨਾਮ ਬਕੈਣ ਵਾਲਾ ਪੈ ਗਿਆ। ਬਕੈਣ ਵਾਲਾ ਪਿੰਡ ਕਾਫੀ ਵੱਡਾ ਹੈ। ਇਸ ਦੀ ਤਕਰੀਬਨ ਤਿੰਨ ਕੁ ਹਜ਼ਾਰ ਵੋਟ ਹੈ ਅਤੇ ਦੋ ਪੰਚਾਇਤਾਂ ਬਣਦੀਆਂ ਹਨ ਅਤੇ ਦੋ ਹੀ ਨੰਬਰਦਾਰ ਹਨ। ਸਰਦਾਰ ਜਸਪਾਲ ਸਿੰਘ ਔਲਖ ਅਤੇ ਬਲਵੰਤ ਰਾਏ ਜੀ ਪਿੰਡ ਦੇ ਮੌਜੂਦਾ ਨੰਬਰਦਾਰ ਹਨ। ਉੱਨੀ ਸੌ ਸੰਤਾਲੀ ਦੀ ਵੰਡ ਵੇਲੇ ਮੁਸਲਮਾਨ ਇੱਥੋਂ ਚਲੇ ਗਏ ਅਤੇ ਲਹਿੰਦੇ ਪੰਜਾਬ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਆਬਾਦ ਹੋਏ ਅਤੇ ਪਿੰਡ ਬਕੈਣ ਵਾਲਾ ਵਿੱਚ ਲਹਿੰਦੇ ਪੰਜਾਬ ਦੇ ਵੱਖ-ਵੱਖ ਪਿੰਡਾਂ ਤੋਂ ਆ ਕੇ, ਜਿਨ੍ਹਾਂ ਵਿੱਚ ਉਨੱਤੀ ਚੱਕ ਸਰਗੋਧਾ ਚੋਂ ਔਲਖ, ਹਰੜੀਆ ਲਾਹੌਰ ਤੋਂ ਗਿੱਲ, ਇੱਕ ਸੌ ਤੇਰਾਂ ਜਨੂਬੀ ਸਰਗੋਧਾ ਤੋਂ ਸਿੱਧੂ, ਹਜਰਾ ਕਲਾਂ ਕਸੂਰ ਤੋਂ ਪਵਾਰ, ਹੰਦਾਲ ਤੋਂ ਸੰਧੂ, ਚੱਕ ਇੱਕ ਸੌ ਇਕਹੱਤਰ ਨੌ ਐਲ ਮਿੰਟਗੁਮਰੀ ਅਤੇ ਇਸ ਤੋਂ ਇਲਾਵਾ ਵਲੀ ਮੁਹੰਮਦ ਮਿੰਟਗੁਮਰੀ ਤੋਂ ਕੰਬੋਜ ਬਰਾਦਰੀ ਦੇ ਲੋਕ ਆ ਕੇ ਇੱਥੇ ਵਸੇ ਹਨ। ਇਸ ਪਿੰਡ ਦੀ ਇੱਕ ਹੋਰ ਖਾਸੀਅਤ ਹੈ ਕਿ ਇੱਥੇ ਸਭ ਬਰਾਦਰੀਆਂ ਦੇ ਲੋਕ ਵਸਦੇ ਹਨ। ਇਹ ਵੀ ਜ਼ਿਕਰਯੋਗ ਹੈ ਕਿ ਪਿੰਡ ਬਕੈਣ ਵਾਲਾ ਇਸ ਏਰੀਏ ਦਾ ਪਹਿਲਾ ਪਿੰਡ ਹੈ ਜਿੱਥੇ ਡੋਗਰਿਆਂ ਨੂੰ ਜ਼ਮੀਨ ਦੀ ਮਲਕੀਅਤ ਹਾਸਲ ਹੈ। ਪਿੰਡ ਬਕੈਣ ਵਾਲਾ ਵਿਖੇ ਬੱਚਿਆਂ ਦੀ ਪੜ੍ਹਾਈ ਲਈ ਦੋ ਸਕੂਲ ਹਨ, ਜਿੱਥੇ ਬੱਚੇ ਪੜ੍ਹ ਕੇ ਆਪਣੇ ਭਵਿੱਖ ਨੂੰ ਰੁਸ਼ਨਾਉਂਦੇ ਹਨ। ਪਿੰਡ ਵਿੱਚ ਦੋ ਗੁਰਦੁਆਰਾ ਸਾਹਿਬ ਹਨ, ਜੋ ਆਪਾਂ ਗੁਰਦੁਆਰਾ ਸਾਹਿਬ ਵੀਡੀਓ ਦੇ ਵਿੱਚ ਦੇਖ ਰਹੇ ਹਾਂ। ਇੱਥੇ ਵੰਡ ਤੋਂ ਪਹਿਲਾਂ ਮਸੀਤ ਹੁੰਦੀ ਸੀ ਤੇ ਵੰਡ ਤੋਂ ਮਗਰੋਂ ਆਏ ਸਿੱਖਾਂ ਨੇ ਉੱਥੇ ਹੀ ਗੁਰਦੁਆਰਾ ਸਾਹਿਬ ਬਣਾ ਲਿਆ। ਇਸ ਤੋਂ ਇਲਾਵਾ ਦੋ ਮੰਦਰ ਹਨ। ਬੌਰੀਆ ਸਮਾਜ ਦਾ ਮੁੱਖ ਡੇਰਾ ਅਲਖਪੁਰ ਧਾਮ ਵੀ ਪਿੰਡ ਬਕੈਣ ਵਾਲਾ ਵਿੱਚ ਹੈ। ਪਿੰਡ ਦੇ ਵਿੱਚ ਚਾਰ ਪੁਰਾਣੇ ਛੱਪੜ ਹਨ।
ਤਕਰੀਬਨ ਉੱਨੀ ਸੌ ਸੱਠ ਵਿੱਚ ਬਕੈਣ ਵਾਲਾ ਪਿੰਡ ਰੇਲ ਸਰਵਿਸ ਦੇ ਨਾਲ ਜੁੜਿਆ। ਦੱਸਦੇ ਹਨ ਕਿ ਜਦੋਂ ਰੇਲਵੇ ਦਾ ਸਟੇਸ਼ਨ ਬਣਿਆ ਤਾਂ ਸਟੇਸ਼ਨ ਬਣਾਉਣ ਲਈ ਉਸ ਥਾਂ ਨੂੰ ਉੱਚਾ ਕਰਨਾ ਸੀ, ਤਾਂ ਬਲਦਾਂ ਵਾਲੀਆਂ ਕਰਾਹੀਆਂ ਨਾਲ ਮਿੱਟੀ ਪਾਈ ਗਈ ਸੀ। ਇਸ ਪਿੰਡ ਦੀਆਂ ਫਸਲਾਂ ਨੂੰ ਪੰਜਾਵਾ ਮਾਈਨਰ ਤੇ ਬਕੈਣ ਮਾਈਨਰ ਦੇ ਨਾਲ ਸਿੰਚਾਈ ਹੁੰਦੀ ਹੈ। ਤਕਰੀਬਨ ਇੱਕ ਸਾਲ ਪਹਿਲਾਂ ਪਿੰਡ ਬਕੈਣ ਵਾਲਾ ਕੁਦਰਤ ਦੀ ਵੱਡੀ ਮਾਰ ਝੱਲ ਚੁੱਕਾ ਹੈ, ਜਦੋਂ ਇੱਥੇ ਚੱਕਰਵਰਤੀ ਤੂਫਾਨ ਆਇਆ ਸੀ। ਦੱਸਦੇ ਹਨ ਕਿ ਇਹ ਤੂਫਾਨ ਰੇਲਵੇ ਸਟੇਸ਼ਨ ਤੋਂ ਸ਼ੁਰੂ ਹੋ ਕੇ ਜੋ ਏਰੀਆ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ, ਇੱਥੋਂ ਹੁੰਦਾ ਹੋਇਆ ਗੰਗ ਕਨਾਲ ਤੇ ਜਾ ਕੇ ਖਤਮ ਹੋਇਆ ਸੀ ਤੇ ਬਹੁਤ ਸਾਰੇ ਘਰਾਂ ਦਾ ਤੇ ਬਾਗ ਦੀਆਂ ਫਸਲਾਂ ਦਾ ਨੁਕਸਾਨ ਵੀ ਹੋਇਆ ਸੀ। ਦੋਸਤੋ, ਇਹ ਸੀ ਪਿੰਡ ਬਕੈਣ ਵਾਲਾ ਦੇ ਬਾਰੇ ਜਾਣਕਾਰੀ। ਤੁਹਾਨੂੰ ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ ਅਤੇ ਇਸ ਵੀਡੀਓ ਨੂੰ ਅੱਗੇ ਸ਼ੇਅਰ ਲਾਜ਼ਮੀ ਕਰਿਓ। ਦੋਸਤੋ, ਪਿੰਡ ਬਕੈਣ ਵਾਲਾ ਦੀ ਵੀਡੀਓ ਬਣਾਉਣ ਦੇ ਵਿੱਚ ਸਾਨੂੰ ਸਰਦਾਰ ਜਸਪਾਲ ਸਿੰਘ ਔਲਖ ਅਤੇ ਸਰਦਾਰ ਨਵਪ੍ਰੀਤ ਸਿੰਘ ਔਲਖ, ਉਹਨਾਂ ਨੇ ਬਹੁਤ ਸਹਿਯੋਗ ਦਿੱਤਾ। ਅਸੀਂ ਆਪਣੇ ਅਦਾਰੇ ਵੱਲੋਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਦੇ ਲਈ Kulwinder Sandhu YouTube channel ਨੂੰ ਸਬਸਕ੍ਰਾਈਬ, ਫੇਸਬੁੱਕ ਅਤੇ ਇੰਸਟਾਗ੍ਰਾਮ ਤੇ ਸਾਨੂੰ ਫੋਲੋ ਜ਼ਰੂਰ ਕਰਿਓ। ਧੰਨਵਾਦ।